ਵੈਕੁਰਜੀਖਾ ਖਾਲਸਾ ਵੈਕੁਰਜੀਖੀ ਫਤਿਹ ਵਤਨਾ ਦੀ ਮਿੱਟੀ ਚੈਨਲ ਦੇ ਸੰਚਾਲਕ ਪੱਤਰਕਾਰ ਨਸ਼ਤਰ ਸਿੰਘ ਜੀ ਪੰਦੇਰ ਸਾਹਿਬ ਮੈਂ ਬਾਬਾ ਜਗੀਰ ਸਿੰਘ ਭਾਗੋਵਾਲੀਆ ਆਪ ਜੀ ਨੂੰ ਆਪਣੇ ਘਰ ਦੇ ਜੋ ਹਾਲਾਤ ਨੇ ਉਹ ਵਕਾ ਰਿਆਂ ਆਪ ਜੀ ਨੂੰ ਪਤਾ ਹੈ ਕਿ ਬਾਰਿਸ਼ ਬਹੁਤ ਪੈ ਰਹੀ ਹੈ ਤੇ ਬਾਰਿਸ਼ ਪੈਣ ਦੇ ਕਾਰਨ ਜੋ ਸਾਡੇ ਘਰ ਦੇ ਹਾਲਾਤ ਨੇ ਵੇਖੋ ਕਿਸ ਤਰ੍ਹਾਂ ਪਾਣੀ ਖਲੋਤਾ ਹੋਇਆ ਹੈ ਵੇੜੇ ਵਿੱਚ ਕਿਸੇ ਪਾਸੇ ਨੂੰ ਪਾਣੀ ਨਹੀਂ ਨਿਕਲ ਰਿਹਾ ਤੇ ਵੇਖੋ ਟੋਆ ਪਿਆ ਹੈ ਇੱਧਰ ਵੀ ਟੋਆ ਪਿਆ ਹੈ ਐਸੀ ਦੋਵੇਂ ਜੀ ਹੈਂਡੀਕੈਪ ਹਾਂ ਸਾਡਾ ਘਰੋਂ ਬਾਹਰ ਨਿਕਲਣਾ ਬਹੁਤ ਮੁਸ਼ਕਲ ਹੋਇਆ ਪਿਆ ਹੈ ਦਾਸ ਗਰੰਤੀ ਸਿੰਘ ਦੀ ਡਿਊਟੀ ਕਰਦਾ ਹੈ ਗਰੰਤੀ ਸਿੰਘ ਦੀ ਡਿਊਟੀ ਜੋ ਤੁਹਾਨੂੰ ਪਤਾ ਹੈ ਕਿ 5-6000 ਤੋਂ ਬਾਅਦ ਕੋਈ ਤੁਹਾਨੂੰ ਤਨਖਾਹ ਨਹੀਂ ਦਿੰਦੇ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਸਾਡਾ ਇੱਕ ਬੇਟਾ ਸੀ ਉਹ ਵੀ ਚੜ੍ਹਾਈ ਕਰ ਗਿਆ ਸਾਡਾ ਕੋਈ ਸਹਾਰਾ ਨਹੀਂ ਹੈ ਸੋ ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਸਾਡੀ ਇਹ ਜੋ ਵੀਡੀਓ ਹੈ ਇਹ ਆਪਣੇ ਚੈਨਲ ਤੇ ਚਲਾ ਕੇ ਤੇ ਜਾਨੀ ਸੱਜਣਾ ਤੱਕ ਪਹੁੰਚਾਈ ਜਾਵੇ ਜੋ ਕਿ ਸਾਡੀ ਮਦਦ ਕਰ ਸਕਣ ਆ ਵੇਖੋ ਜੀ ਟੀਨਾ ਵਾਲਾ ਕਮਰਾ ਹੈ ਸਾਡਾ ਤੇ ਇਸ ਦੇ ਵਿੱਚ ਹੀ ਅਸੀਂ ਕਿ ਤਿਆਰਾ ਕਰ ਰਹੇ ਹਾਂ ਗਰੰਥੀ ਸਿੰਘ ਹਰ ਕਮਰੇ ਤੇ ਠੀਨਾ ਪਾਈਆਂ ਹੋਈਆਂ ਨੇ ਇਹ ਗਰੰਥੀ ਸਿੰਘ ਦਾ ਹਾਲ ਹੈ ਆ ਤੁਸੀਂ ਦੇਖ ਰਹੇ ਜੀ ਸਾਡੇ ਘਰ ਦੇ ਹਾਲਾਤ ਠੀਨਾ ਵੀ ਚੋਰੀਆਂ ਨੇ ਜੀ ਸਾਹਿਬ ਆ ਵੇਖੋ ਜੀ ਠੀਨਾ ਦਾ ਵੀ ਜੋ ਪਾਣੀ ਹੈ ਉਹ ਸਾਡੇ ਵੇੜੇ ਦੇ ਵਿੱਚ ਆ ਰਿਹਾ ਹੈ ਸਾਹ ਵੇਖੋ ਜੀ ਪਾਣੀ ਪਾਣੀ ਹੋਈ ਪਈ ਹੈ ਸੋ ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਸਾਡੀ ਇਹ ਜੋ ਵੀਡੀਓ ਕਲਿੱਪ ਹੈ ਇਹ ਆਪਣੇ ਚੈਨਲ ਤੇ ਜਿਸ ਨੂੰ ਤੇ ਲਾਉਸ ਤਾਂ ਜੋ ਕਿਸੇ ਦਾਨੀ ਸਚਨ ਦੇ ਕੋਲੇ ਸਾਡੀ ਵੀਡੀਓ ਪਹੁੰਚ ਜਾਵੇ ਜੋ ਸਾਡੀ ਮਾਇਤ ਲਈ ਅੱਗੇ ਆਵੇ ਸਵਾਪ ਜੀ ਦਾ ਨਮਾਣਾ ਦਾਸ ਬਾਬਾ ਜਗੀਰ ਸਿੰਘ ਭਾਗੂ ਵਾਲੀ ਆਵਦੀ ਨੂੰ ਬੇਨਤੀ ਕਰਦੇ ਆ ਕਿ ਸਾਡੀ ਇਹ ਵੀਡੀਓ ਕਲਿੱਪ ਆਪਣੇ ਚੈਨਲ ਤੇ ਜ਼ਰੂਰ ਚਲਾਓ ਜੇ ਸਾਡੀ ਇਹ ਦਾਨੀ ਸਚਨਾ ਤੱਕ ਵੀਡੀਓ ਬਿਚਾਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸੋ ਸਸਿਕਾ ਜੀ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪ੍ਰਿਤ ਸਿੰਘ ਖੁਸ਼ੀ ਅੱਜ ਅਸੀਂ ਪਹੁੰਚਿਆ ਜ਼ਿਲ੍ਹਾ ਗਰਦਾਸਪੁਰ ਦੇ ਪਿੰਡ ਭਾਗੋਵਾਲ ਸੋ ਅੱਜ ਅਸੀਂ ਮੌਜੂਦ ਹਾਂ ਇੱਕ ਗੁਰਦੁਆਰਾ ਸਾਹਿਬ ਦੇ ਸਾਹਮਣੇ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਜਿਹੜੀਆਂ ਇਹ ਆਪਣੇ ਬਾਪਾ ਜੀ ਦੇ ਕਰਦੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਜਰੂਰ ਆਪਣੇ ਦਰਸ਼ਕਾਂ ਨਾਲ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ ਸੋ ਇਹ ਜਿਹੜੇ ਜਿਹੜੇ ਘਰ ਦੀ ਤੁਸੀਂ ਤਸਵੀਰਾਂ ਦੇਖ ਰਹੇ ਹੋ ਇਹ ਗੁਰਦੁਆਰਾ ਸਾਹਿਬ ਦੇ ਇੱਕ ਹੱਡਗ੍ਰੰਥੀ ਦੀਆਂ ਜੜੀਆਂ ਨੇ ਇਹ ਘਰ ਦੀਆਂ ਤਸਵੀਰਾਂ ਨੇ ਸੋ ਅਕਸਰ ਹੀ ਸੋਸ਼ਲ ਮੀਡੀਆ ਤੇ ਤੁਸੀਂ ਜਿਹੜੀਆਂ ਨੇ ਆਪਣੇ ਗੁਰਦੁਆਰਾ ਸਾਹਿਬ ਦੇ ਹੱਡਗ੍ਰੰਥੀ ਦੀਆਂ ਜਿਹੜੇ ਘਰ ਦੀਆਂ ਮੌਜੂਦਾ ਏੜੇ ਹਾਲਾਤ ਤੁਸੀਂ ਦੇਖਦੇ ਰਹਿੰਦੇ ਹੋ ਸੋ ਉਹ ਅੱਜ ਵੀ ਅਸੀਂ ਕੁਝ ਇਦਾਂ ਦੇ ਹੀ ਜਿਹੜੇ ਵਿੱਚ ਜਿਹੜੇ ਬਾਬਾ ਜੀ ਦੇ ਘਰ ਬੈਠੇ ਆ ਸੋ ਸਾਰੀ ਗੱਲਬਾਤ ਕਰਦੇ ਆ ਬਾਬਾ ਜੀ ਨਾਲ ਬਾਈ ਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਬਾਬਾ ਜੀ ਆਪਣਾ ਨਾਮ ਕੀ ਮੇਰਾ ਨਾਮ ਜਗੀਰ ਸਿੰਘ ਜੇ ਪਿੰਡ ਭਾਗੋਵਾਲ ਜ਼ਿਲ੍ਹਾ ਗੁਰਦਾਸਪੁਰ ਤਸੀਲ ਬ ਉਹ ਪਰ ਜਿਹੜੀ ਸੋਸ਼ਲ ਮੀਡੀਆ ਤੇ ਤੁਹਾਡੇ ਵੱਲੋਂ ਜਿਹੜੀ ਆਪ ਹੀ ਇੱਕ ਵੀਡੀਓ ਜਿਹੜੀ ਪੋਸਟ ਕਰ ਦਿੱਤੀ ਗਈ ਹੈ ਕੀ ਮਤਲਬ ਉਹ ਕਾਰਨ ਰਏ ਜਿਹੜੀ ਤੁਹਾਨੂੰ ਸੋਸ਼ਲ ਮੀਡੀਆ ਤੇ ਜਿਹੜੀ ਉਹ ਪੋਸਟ ਹੋ ਗਈ ਪਾਜੀ ਉਹ ਮੈਂ ਨਾ ਗੁਰਦੁਆਰਾ ਸਾਹਿਬ ਤੁਹਾਨੂੰ ਪਤਾ ਜਾਨਣਾ ਡਿਊਟੀ ਕਰਦਾ ਕਿਹੜੇ ਕੋ ਕਿਹੜੇ ਗੁਰਦੁਆਰਾ ਸਾਹਿਬ ਇਹ ਪਿੰਡ ਰੋਡ ਖਰਾਜ ਇਹ ਭਾਗੋਵਾਲ ਦੇ ਨਾਲ ਹੀ ਜੇ ਪਿੰਡ ਤੇ ਉੱਥੇ ਮੈਂ ਡਿਊਟੀ ਗਰੰਤੀ ਸਿੰਘ ਦੀ ਕਰਦਾ ਤੇ ਕੱਲ ਮੀ ਬਹੁਤ ਪੈ ਰਿਆ ਸੀ ਤੁਹਾਨੂੰ ਪਤਾ ਹੀ ਹੈ ਕਿ ਬਹੁਤ بارش ਹੋ ਰਹੀ ਸੀ ਤੇ ਉਧਰੋਂ ਮੈਨੂੰ ਪ੍ਰਬੰਧਕਾਂ ਦੇ ਫੋਨ ਆਈ ਯਾਰ ਈਸ਼ਾਨ ਕੇ ਬਾਬਾ ਜੀ ਗੁਰਦੁਆਰਾ ਸਾਹਿਬ ਕਿਉਂ ਨਹੀਂ ਆਏ ਤੇ ਮੈਂ ਕਿਹਾ ਭਾਈ ਭਾਜੀ ਆ ਵੇਖੋ ਮੀ ਪੈ ਰਿਹਾ ਤੇ ਮੇਰੀ ਔ ਘਰੋਂ ਬਾਹਰ ਜਾਣ ਦੀ ਬੜੀ ਦਿੱਕਤ ਆ ਕਿਉਂਕਿ ਹੈਂਡੀਕੈਪ ਹੋਣ ਦੇ ਕਾਰਨ ਸਕੂਟਰੀ ਤੁਹਾਨੂੰ ਪਤਾ ਕਿ ਮੋਪੜ ਸਲਿੱਪ ਹੋ ਜਾਂਦੀ ਹੈ ਤੇ ਸੱਟ ਪੇਟ ਵੀ ਲੱਗ ਸਕਦੀ ਹੈ ਇਸ ਕਰਕੇ ਮੈਂ ਭਾਜੀ ਉਹ ਮਜਬੂਰ ਹੋ ਕੇ ਉਹ ਵੀਡੀਓ ਪਾਈ ਚੈਨਲ ਆਪਣੇ ਸੋਸ਼ਲ ਮੀਡੀਆ ਤੇ ਕਿ ਮੇਰੀ ਕੋਈ ਦਾਨੀ ਸੱਜਣਾ ਕੋਈ ਐਨ ਆਰ ਆਈ ਵੀਰ ਵਿਦੇਸ਼ਾਂ ਵਿੱਚ ਬੈਠੇ ਗੁਰਸਿੱਖ ਵੀਰ ਜੋ ਕਿ ਗੁਰਸਿੱਖਾਂ ਦੀ ਬਾਹ ਫੜਦੇ ਨੇ ਉਹਨਾਂ ਦਾ ਕਿ ਮੇਰੀ ਇਹ ਵੀਡੀਓ ਪਹੁੰਚ ਜਾਵੇ ਇਸ ਕਰਕੇ ਮੈਂ ਇਹ ਵੀਡੀਓ ਪਾਈ ਤੇ ਮੇਰੀ ਮਜ਼ਤ ਹੋ ਸਕੇ ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਬਾਈ ਜਿਹੜੀ ਤੁਸੀਂ ਇਹ ਜਿਹੜੀ ਕੰਦੇ ਹੈਡ ਗ੍ਰੰਥੀ ਬਥੌਰ ਦੀ ਡਿਊਟੀ ਨੂੰ ਬੋੜ ਕਿਨੇ ਜਿਹੜੀ ਸੰਭਾਲ ਇਹ ਮੈਨੂੰ ਸਾਲ ਹੋ ਗਿਆ ਜੇ ਪਹਿਲਾਂ ਮੈਂ ਵੀਰਦੀ ਪੰਜੀ ਸਾਲ ਲਾਏ ਜੇ ਪਿੰਡ ਧੀਰੀ ਅੱਬਾਈ ਪਾਸ ਤੇ ਨਾਲ ਹੀ ਬਟਾਲੇ ਦੇ ਧੀਰਪਿੰਡ ਉਥੇ ਮੈਂ ਪੰਜੀ ਸਾਲ ਗਰੰਤੀ ਸਿੰਘ ਦੀ ਸੇਵਾ ਕੀਤੀ ਹੈ ਤੇ ਉਹ ਰੋਡ ਬਣਦੇ ਕਾਰਨ ਜੋ ਡੇਰਾ ਰੋਡ ਬਣ ਰਿਹਾ ਉਹ ਰੋਡ ਬੰਦ ਦੇ ਕਾਰਨ ਫਿਰ ਮੈਂ ਉਤੋਂ ਹਟ ਗਿਆ ਕਿਉਂਕਿ ਉਹ ਜਾਂਚ ਬੜੀ ਦਿੱਕਤ ਹੁੰਦੀ ਸੀ ਤੇ ਫਿਰ ਮੈਨੂੰ ਇੱਥੇ ਲੱਗ ਗਈ ਪਿੰਡ ਰੋਡ ਖੈਰਾ ਵਿਖੇ ਗਰੰਤੀ ਸਿੰਘ ਦੀ ਡਿਊਟੀ ਮਿਲ ਗਈ ਇੱਥੇ ਫਿਰ ਮੈਂ ਹੁਣ ਡਿਊਟੀ ਕਰਦਾ ਤੇ ਪਰ ਕੱਲ ਜਿੰਨੀ ਮੈਨੂੰ ਮੁਸ਼ਕਲ ਆਈ ਹੈ ਉੱਥੇ ਗੁਰਦੁਆਰਾ ਸਾਹਿਬ ਜਾਣ ਦੀ ਉਹ ਬਹੁਤ ਮੈਨੂੰ ਮੁਸ਼ਕਲ ਆਈ ਹੈ ਉਹ ਘਰ ਦੇ ਵੀ ਸਾਡੇ ਵੇੜੇ ਦੇ ਵਿੱਚ ਟੋਏ ਪੈ ਗਏ ਨੇ ਬਹੁਤ ਮਾੜੀ ਹਾਲਾਤ ਹੈ ਇਸ ਕਰਕੇ ਮੈਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਸੀ ਤੌਰ ਬਬਾਈ ਜਿਵੇਂ ਤੁਸੀਂ ਦੇਖਦੇ ਹੋ ਉੱਥੇ ਕਰਦੇ ਡਿਊਟੀ ਕਰਦੇ ਸ਼ਿਵਾਂ ਨਵਾਰੇ ਜੋ ਕਦੀ ਪਿੰਡ ਵਾਲਾ ਜਾਂ ਇੱਥੋਂ ਦੇ ਪਿੰਡ ਦੇ ਜਾਂ ਉੱਥੋਂ ਦੀ ਸੇਵਾ ਕਰਦੇ ਕਿਤੇ ਨੇ ਮਲ ਮਦਦ ਕਰਦੀ ਕੁਛ ਨਹੀਂ ਕੀਤੀ ਹਾਂਜੀ ਵੀਰ ਜੀ ਮੇਰੀ ਮਦਦ ਕੀਤੀ ਜੇ ਮੇਰੀ ਬੇਟੀ ਦੇ ਵਿਆਹ ਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੇ ਸਾਰੇ ਵੀਰਾਂ ਨੇ ਭੈਣਾਂ ਨੇ ਸਾਰਿਆਂ ਨੇ ਮੇਰੀ ਮਦਦ ਕੀਤੀ ਆ ਤਾਂ ਵੀ ਤੁਹਾਡੀ ਗੱਲ ਡਾਕਣਾ ਜਿਹੜੀ ਪ੍ਰਬੰਧਕ ਕਮੇਟੀ ਤੁਸੀਂ ਨਾ ਲਿਆਓ ਉਹ ਇੱਥੋਂ ਦੀ ਪ੍ਰਬੰਧਕ ਕਮੇਟੀ ਨੇ ਜਾਂ ਜਿਹੜੀ ਉੱਥੋਂ ਉੱਥੋਂ ਲੱਗੀ ਥੀ ਪਿੰਡ ਰੋਡ ਖੈਰਾ ਜਿੱਥੇ ਮੈਂ ਗੁਰਦੁਆਰਾ ਸਾਹਿਬ ਦੀ ਡਿਊਟੀ ਕਰਦਾ ਨਾ ਬਾਬਾ ਜੀਵਨ ਸਿੰਘ ਦੇ ਗੁਰਦੁਆਰਾ ਸਾਹਿਬ ਉਸ ਪ੍ਰਬੰਧਕ ਕਮੇਟੀ ਨੇ ਮੇਰੀ ਮਦਦ ਕੀਤੀ ਹੈ ਬੇਟੀ ਦੇ ਵਿਆਹ ਤੇ ਮੇਰੀ ਬੇਟੀ ਦੇ ਵਿਆਹ ਤੇ ਉਹਨਾਂ ਨੇ ਬਹੁਤ ਮਿਹਨਤ ਸੇਵਾ ਦਿੱਤੀ ਹੈ ਜਿਹੜੀ ਬਾਬਾ ਜੀ ਫਿਰ ਤੁਸੀਂ ਮਲੂਕ ਬੇਟੀ ਦੇ ਕਾਰਜ ਦੀ ਗੱਲ ਕਰਨ ਉਹ ਇੱਥੋਂ ਵਾਲੇ ਪਿੰਡ ਵਾਲੇ ਜਾਂ ਪ੍ਰਬੰਧਕ ਕਮੇਟੀ ਨੇ ਜਾਂ ਇੱਥੇ ਸਮਾਜ ਸਭਾ ਜਨਸਤਾ ਨੇ ਇੱਥੋਂ ਇੱਥੇ ਮਦਦ ਕੀਤੀ ਜੇ ਸਾਡਾ ਵੀਰਿਆ ਭਾਈ ਕਨਈਆ ਐਡੂਕੇ ਨਾਲ ਪਹਿਲੋਂ ਐਡ ਸੀ ਮਲੂਕ ਸਿੰਘ ਭਾਗੋ ਵਾਲੀ ਤੇ ਹੁਣ ਉਹਨਾਂ ਨੇ ਸਸਤਾ ਬਣਾਈ ਹੈ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਮਹਾਰਾਜ ਰঞ্জੀਤ ਸਿੰਘ ਸੇਵਾ ਸੁਸਾਇਟੀ ਉਹਨਾਂ ਨੇ ਵੀ ਸਾਡੀ ਮਦਦ ਕੀਤੀ ਹੈ ਤੇ ਸਾਡੇ ਨਗਰ ਦੇ ਹੋਏ ਨੇ ਸ਼ਹੀਦ ਭਾਈ ਗੁਰਿੰਦਰ ਸਿੰਘ ਜੀ ਕਿੰਦਾ ਜੁਬਾ ਬਬਰ ਖਾਲਸਾ ਜਿਹੋ ਉਹਨਾਂ ਨੇ ਸੇਵਾਵਾਂ ਕੀਤੀਆਂ ਨੇ ਬੜੀਆਂ ਤੇ ਉਹਨਾਂ ਦੇ بیٹے ਨੇ ਉਹਨਾਂ ਦੇ ਭਤੀਜੇ ਨੇ ਗੁਰਜੰਟਰ ਸਿੰਘ ਜੰਗ ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਹੈ ਸਾਡੀ ਬੇਟੀ ਦੇ ਵਿਆਹ ਤੇ ਕੌਣ ਕੌਣ ਪਰਵਾਹ ਦੇ ਵਿੱਚ ਬਾਬਾ ਜੀ ਆਪਣੇ ਇਹ ਮੈਂ ਤੇ ਮੇਰੀ ਘਰ ਵਾਲੀ ਦੇ ਤੇ ਦੋ ਬੇਟੀਆਂ ਸੀ ਤੇ ਬੇਟੀ ਇੱਕ ਵਿਆਹ ਹੀ ਗਈ ਐ ਤੇ ਇੱਕ ਵਿਉਣ ਵਾਲੀ ਐ ਤੇ ਬੇਟਾ ਸਾਡਾ 4 ਸਾਲ ਹੋ ਗਏ ਚੜਾਈ ਕਰ ਗਿਆ ਕੀ ਗੱਲ ਹੋਈ ਉਹਨਾਂ ਨੂੰ ਟੈਕ ਹੀ ਹੋ ਗਿਆ ਜੀ ਵੀਰ ਜੀ ਟੈਕ ਹੋ ਗਿਆ ਕਿੰਨੀ ਉਮਰ ਦੀ ਕੋਲ 19 ਸਾਲ ਹੋ ਮਰਸੀ ਵੀਰ ਜੀ ਉਹਦਾ ਵਿਆਹ ਦਿੱਤਾ ਹੀ 10 ਦਿਨ ਰਹਿ ਗਏ ਸੀ ਵਿਆਹ ਦੇ ਵਿੱਚ ਅਸੀਂ ਘਰ ਵਿੱਚ ਖੁਸ਼ੀਆਂ ਮਨਾ ਰਹੇ ਸੀ ਆ ਵਿਆਹ ਦਾ ਸਮਾਨ ਸਮੂਹ ਖਰੀਦਿਆ ਸਾਰਾ ਕੁਝ ਕੀਤਾ ਪਰ ਰੱਬ ਨੇ ਸਾਡੀਆਂ ਦੇ ਖੁਸ਼ੀਆਂ ਉਹ ਸਾਡੇ ਕੋਲੋਂ ਖੋ ਲਈਆਂ ਪਰ ਆਪਤੇ ਸਾਨੂੰ ਕੋਈ ਗਿਲਾਨੀ ਆ ਕਿਉਂਕਿ ਉਸ ਆਕਾਲਪੁਰਖ ਵਾਹਿਗੁਰੂ ਜੀ ਦਾ ਇਹ ਬਾਣਾ ਉਹ ਅਸੀਂ ਮਿੱਠਾ ਕਰਕੇ ਮੰਨਿਆ ਹੁਣ ਜਿਹੜੀਆਂ ਤੁਹਾਨੂੰ ਜਿਹੜੀ ਇੱਕ ਤੇ ਤੁਹਾਨੂੰ ਲੰਘਣ ਉਹਦੇ ਵਿੱਚ ਜਦ ਡਿਟੀ ਤੇ ਸ਼ਾਮਨ ਹੋ ਜਾਂਦੇ ਉਹ ਤੋਂ ਦਿੱਕਤ ਆਉਂਦੀ ਇਸ ਤੋਂ ਇਲਾਵਾ ਜਿਹੜੀ ਘਰ ਦੇ ਵਿੱਚ ਹੋਰ ਕੀ ਜੀ ਬਣਾਉਂਦੇ ਹੋਰ ਭਾਜੀ ਕੱਲ ਤੁਸੀਂ ਵੇਖਿਆ ਕਿ ਵੀਡੀਓ ਦੇ ਵਿੱਚ ਜੋ ਟੀਨਾ ਆਪਾਂ ਪਾਈਆਂ ਨੇ ਇੱਥੇ ਸੋਈ ਬਣਾਈ ਹੈ ਤੇ ਇੱਕ ਕਹੇ ਆਏਗੇ ਵਾਸਤੇ ਕਮਰਾ ਕਮਰੇ ਦੇ ਰੂਪ ਵਿੱਚ ਬਣਾਇਆ ਇਹ ਕੱਲ ਚੋਰਿਆ ਸੀ ਬਹੁਤ ਜ਼ਿਆਦਾ ਤੇ ਜੋ ਸਾਡੇ ਜੋ ਮੇਰੀ ਘਰ ਵਾਲੀ ਰੋਟੀਆਂ ਪਕਾ ਰਹੀ ਸੀ ਤੇ ਉਤੋਂ ਪਾਣੀ ਡਿਗ ਡਿਕੇ ਤੇ ਉਹ ਸਾਰਾ ਹੀ ਤਵਾ ਅੱਗ ਬੁਝ ਗਈ ਗਿਆ ਗਿਆ ਸੀ ਬੁਝ ਗਿਆ ਤੇ ਸਾਨੂੰ ਬੜੀ ਮੁਸ਼ਕਲ ਆਈ ਰੋਟੀ ਪਾਣੀ ਨਹੀਂ ਬਣਿਆ ਤੇ ਅਸੀਂ ਭੁੱਖੇ ਹੀ ਸੌਂਗੇ ਜਿਹੜੀ ਬੰ ਲੋਕ ਤੁਸੀਂ ਗੁਰਦਾਰੇ ਸਾਹਿਬ ਜਿੱਥੇ ਸਵਾਮਨ ਬਹਾਰ ਰਹੇ ਉੱਥੇ ਮਤਲਬ ਜਿਹੜੀ ਪ੍ਰਬੰਧਕ ਕਮੇਟੀ ਹੈ ਜਾਂ ਮਤਲਬ ਉੱਥੋਂ ਦੇ ਜਿਹੜੇ ਹੈਗੇ ਨੇ ਆਮ ਜਿਹੜੀ ਲੋਕ ਸੰਗਤਾਂ ਹਨ ਇਹ ਕਦੇ ਜਿਹੜਾ ਮਤਲਬ ਇੰਨਾ ਚਾਦੇ ਦਾਨ ਦੇ ਸਿਲ ਕਰਦੇ ਚਾਚ ਉਹ ਸਾਰਾ ਗੁਰਦਾਰੇ ਹੁੰਦਾ ਜਿਹੜਾ ਤੁਹਾਡਾ ਹਾਂਜੀ ਉਹ ਜਿਹੜੀ ਗੋਲਕ ਜੇ ਗੁਰਦਾਰਾ ਸਾਹਿਬ ਦੀ ਉਹ ਉਹਨਾਂ ਦੀ ਜੇ ਪ੍ਰਬੰਧਕ ਕਮੇਟੀ ਦੀ ਤੇ ਜਿਹੜਾ ਘਰਾਂ ਦਾ ਜਿਹੜਾ ਵਾ ਹੁੰਦਾ ਜੇ ਸ੍ਰੀ ਸੁਖਮਣੀ ਸਾਹਿਬ ਦਾ ਕੰਡਪਾਟ ਸਾਹਿਬ ਦਾ ਉਹ ਮੈਨੂੰ ਮਿਲਦਾ ਜੀ ਤੇ ਤਨਖਾਹ 7000 ਜੇ ਤੇ ਆਟਾ ਮਿਲਦਾ ਜੀ ਬਸ ਇਸ ਤੋਂ ਨਾ ਬਹੁਤ ਜਿਹੜੀ ਬਾਬਾ ਜੀ 7000 ਰੁਪਏ ਨੇ ਸਾਰਾ ਮਤਲਬ ਇਹਨਾਂ ਮਹੀਨੇ ਦੀ ਜਿਹੜੀ ਗੁਜ਼ਰ ਹੋ ਜਾਂਦੀ ਨਹੀਂ ਵੀਰ ਜੀ ਬੜੀ ਮੁਸ਼ਕਲ ਗੁਜ਼ਾਰਾ ਕਰੀਦਾ ਜੀ ਤੁਹਾਨੂੰ ਪਤਾ ਵੀ ਬੇਟੀ ਵਿਆਹੀ ਹੈ ਉੱਥੇ ਵੀ ਰਿਸ਼ਤੇਦਾਰਾਂ ਨੂੰ ਮਿਲਣਾ-ਗਿਲਣਾ ਹੁੰਦਾ ਉਹਨੂੰ ਵੀ ਕੁਝ ਦੀੜਾ ਕਪੜਾ ਲੈ ਕੇ ਦੇਣਾ ਹੁੰਦਾ ਤੁਹਾਨੂੰ ਪਤਾ ਕਿ ਬੇਟੀਆਂ ਕੁਝ ਜਾਈਏ ਇਹ ਕਿੰਨਾ ਖਰਚਾ ਕਰਕੇ ਜਾਣਾ ਪੈਂਦਾ ਹੁਣ ਜਿਹੜਾ ਗੁਰਦੈਰ ਸਾਹਿਬ ਤੋਂ ਇਹ ਸਵਾਮਨ ਮੋਹੜ ਜਾਣੇ ਡਿਊਟੀ ਤੇ ਜਾਣਦੇ ਜੋ ਫਿਰ ਕਿਹੜਾ ਵਹੀਕਲ ਤੇ ਜਾਂਦੇ ਮਿਲ ਕਿਵੇਂ ਨੰਦ ਸਰ ਸਾਡੇ ਕੋ ਮੋਪੜਿਆ ਜੀ ਤੇ ਇਹਦਾ ਮੋਬੜ ਤੇ ਹਾਂਜੀ ਹੁਣ ਜਿਹੜਾ ਮਤਲਬ ਮੇਨ ਜਿਹੜਾ ਤੁਹਾਡਾ ਮਤਲਬ ਵੀਡੀਓ ਬਣਾਉਣ ਦਾ ਮਕਸਦ ਹੈ ਇੱਕ ਮਤਲਬ ਇਹ ਤਾਂ ਧਮ ਮੈਂ ਤੁਹਾਡੇ ਪੇੜਾ ਮੈਂ ਦੇਖਿਆ ਸਾਰਾ ਹਾਲਾਤ ਜਿਹੜੇ ਮੜੇ ਹੁਣ ਤੁਸੀਂ ਕੀ ਚਾਹੁੰਦੇ ਜਿਹੜੀ ਅਨਰਹੀ ਵੀਰ ਨੇ ਜਾਂ ਸਮਾਜ ਸੇਵੀ ਸੰਸਥਾ ਨੂੰ ਕੀ ਮਦਦ ਕਰਨੀ ਚਾਹੀਦੀ ਜੀ ਹਾਂ ਜੀ ਹਾਂ ਜੀ ਮੈਂ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰਦਾ ਐਨਆਰਆਈ ਵੀਰਾਂ ਨੂੰ ਗੁਰਸਿੱਖ ਵੀਰਾਂ ਨੂੰ ਜੋ ਮੇਰੇ ਅੰਮ੍ਰਿਤਧਾਰੀ ਵੀਰ ਬੈਠੇ ਨੇ ਵਿਦੇਸ਼ਾਂ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਉਸਵਾਵਾਂ ਭੇਜਦੇ ਨੇ ਗ੍ਰੰਤੀ ਸਿੰਘਾਂ ਵਾਸਤੇ ਤੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਸਾਡੇ ਘਰ ਦੇ ਹਾਲਾਤ ਵੇਖ ਹੀ ਰਹੇ ਨੇ ਇਸ ਕਰਕੇ ਸਾਡੀ ਬੇਨਤੀ ਨੂੰ ਪ੍ਰਵਾਨ ਕਰੋ ਤੇ ਸਾਡੀ ਮਦਦ ਕਰੋ ਜੀ ਜਿਹੜੇ ਮਤਲਬ ਅਕਸਰ ਪਿੰਡਾਂ ਦੇ ਵਿੱਚ ਗ੍ਰੰਥੀ ਨਹੀਂ ਮਤਲਬ ਇਹ ਕੀ ਲੱਗਦਾ ਐਨਆਰਆਈ ਵੀਰ ਨੇ ਜਾਂ ਜਿਹੜੀ ਸਮਾਜ ਸੇਵੀ ਸੰਸਥਾਵਾਂ ਜਾਂ ਪਿੰਡ ਦੀਆਂ ਕਮੇਟੀਆਂ ਨੇ ਗ੍ਰੰਤੀ ਸਾਹਿਬਾਂ ਤੇ ਜਿਹੜੀਆਂ ਇਹਨਾਂ ਨੂੰ ਬਾਹਰ ਜਿਹੜੀ ਖੜਨ ਚਾਹੀਦੀ ਹਾਂ ਜੀ ਹਾਂ ਜੀ ਬਿਲਕੁਲ ਫੜਨੀ ਚਾਹੀਦੀ ਹੈ ਜੀ ਕਿਉਂਕਿ ਜੇ ਸਾਡੇ ਗੁਰਸਿੱਖ ਵੀਰ ਐਨ ਆਰ ਆਈ ਵੀਰ ਆਪਣੇ ਗੁਰਸਿੱਖ ਵੀਰਾਂ ਦੀ ਬਾਹ ਨਾ ਫੜਨਗੇ ਫਿਰ ਤੁਹਾਨੂੰ ਪਤਾ ਕਿ ਧਰਮ ਪਰਿਵਰਤਨ ਹੋ ਰਿਹਾ ਫਿਰ ਇਸੇ ਕਰਕੇ ਧਰਮ ਪਰਿਵਰਤਨ ਹੋ ਰਹੇ ਨੇ ਤੇ ਲੋਕੀ ਧਰਮ ਪਰਿਵਰਤਨ ਕਰਕੇ ਦੂਜੇ ਧਰਮਾਂ ਦੇ ਵਿੱਚ ਜਾ ਰਹੇ ਨੇ ਇਸ ਕਰਕੇ ਮੈਂ ਬੇਨਤੀ ਕਰਦਾ ਆਪਣੇ ਐਨ ਆਰ ਆਈ ਵੀਰਾਂ ਨੂੰ ਕਿ ਅਸੀਂ ਇੰਨੀ ਤੰਗੀ ਹੁੰਦਿਆਂ ਹੋਇਆ ਵੀ ਇੰਨੀ ਦਿਗਤ ਹੁੰਦਿਆਂ ਹੋਇਆ ਵੀ ਤੇ ਅਸੀਂ ਆਪਣੇ ਧਰਮ ਦੇ ਵਿੱਚ ਪਰਪੱਕਿਆ ਗੁਰੂ ਦੇ ਚਰਨਾਂ ਨਾਲ ਜੁੜੇ ਆ ਗਰੰਥੀ ਸਿੰਘ ਜੀ ਡਿਊਟੀ ਨਿਭਾ ਰਹੇ ਆ ਭਾਵੇਂ ਰੱਬ ਨੇ ਸਾਨੂੰ ਗਰੀਬੀ ਦਿੱਤੀ ਆ ਪਰ ਅਸੀਂ ਰੱਬ ਦੇ ਨਾਲ ਕੋਈ ਗਲਾਨੇ ਕਰਦੇ ਕਿਉਂਕਿ ਦਿਨ ਚੰਗੇ ਮਾੜੇ ਆਉਂਦੇ ਰਹਿੰਦੇ ਨੇ ਕੀ ਮਤਲਬ ਗੱਲ ਕੀਤੀ ਧਰਮ ਪਰिवर्तन ਦੀ ਜਿਹੜਾ ਮੇਨ ਜਿਹੜਾ ਆ ਵਾ ਕਮੀਆਂ ਨੇ ਜਾਂ ਮਜਬੂਰੀਆਂ ਨੇ ਗਰੰਥੀ ਦੇ ਇਹੇ ਵੱਡਾ ਕਾਰਨ ਜਿਹੜਾ ਧਰਮ ਪਰिवर्तन ਹਾਂਜੀ ਹਾਂਜੀ ਵੀਰ ਜੀ ਜੇ ਤਾਂ ਆਪਾਂ ਗੁਰਸਿੱਖ ਵੀਰ ਜਿਹੜੇ ਹੁੰਦੇ ਨੇ ਕੋਈ ਵੀ ਲਾਲੋ ਗੁਰਸਿੱਖ ਵੀਰ ਅਮਰਧਾਰੀ ਪਰਿਵਾਰ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਤੇ ਉਸ ਨੂੰ ਜਿਹੜੇ ਆ ਚਰਚਾ ਵਾਲੇ ਆ ਹੋਰ ਧਰਮਾਂ ਵਾਲੇ ਆ ਇਹ ਆ ਕੇ ਤੇ ਲਾਭ ਚ ਦੇ ਕੇ ਤੇ ਆਪਣੇ ਧਰਮ ਦੇ ਵਿੱਚ ਲੈ ਜਾਂਦੇ ਨੇ ਇਸ ਦਾ ਕਾਰਨ ਇਹ ਆ ਕਿ ਸਾਡੀ ਸਰਕਾਰਾਂ ਨਹੀਂ ਸੁਣਦੀਆਂ ਸਾਡੇ ਕੋਈ ਮਾਇਤ ਨਹੀਂ ਕਰਦਾ ਗੁਰਸਿੱਖਾਂ ਦੀ ਸਾਡੇ ਹਰੀਜਨ ਪਰਿਵਾਰਾਂ ਦੇ ਵਿੱਚ ਬਹੁਤ ਸਾਰੇ ਅੰਮ੍ਰਿਤਧਾਰੀ ਵੀਰ ਜਿਓ ਨੇ ਉਹ ਧਰਮ ਪਰਿਵਰਤਨ ਕਰਕੇ ਦੂਜੇ ਧਰਮਾਂ ਦੇ ਵਿੱਚ ਜਾ ਚੁੱਕੇ ਨੇ ਇਸ ਕਾਰਨ ਕਰਕੇ ਕਿ ਉਹਨਾਂ ਦੀ ਕੋਈ ਮਾਇਤ ਨਹੀਂ ਕਰਦਾ ਤੇ ਉਹ ਜੋ ਦੂਜੇ ਧਰਮਾਂ ਵਾਲੇ ਲੋਕ ਨੇ ਉਹ ਲਾਲਚ ਦੇ ਵਿੱਚ ਉਹਨਾਂ ਨੂੰ ਲਿਆ ਕੇ ਤੇ ਧਰਮ ਪਰਿਵਰਤਨ ਕਰਾਉਂਦੇ ਨੇ ਹੁਣ ਤੁਹਾਡੇ ਕਹਿਣ ਦਾ ਮੁਤਾਬਕ ਹੈ ਵੀ ਜਿਹੜੀ ਗੁਰਸਿੱਖ ਪਰਿਵਾਰਾਂ ਦੀਆਂ ਜਿਹੜੇ ਲੋੜਵੰਦ ਪਰਿਵਾਰਾਂ ਉਹਨਾਂ ਦੀ ਜਿਹੜੀ ਮਦਦ ਕੀਤੀ ਜਾਵੇ ਤਾਂ ਇਹੋ ਜਿਹੇ ਜਿਹੜੇ ਕੇਸ ਆਉਣੇ ਜਿਹੜੇ ਬੰਦ ਹੋ ਸਕਦੇ ਹਾਂਜੀ ਹਾਂਜੀ ਬਿਲਕੁਲ ਸਹੀ ਹੈ ਜੀ ਅਸੀਂ ਆਮ ਦੇਖਦੇ ਆ ਕਿ ਲਾਲਚਾਂ ਦੇ ਵਾਸ ਹੋ ਕੇ ਧਰਮ ਪਰਿਵਰਤਨ ਹੋ ਰਿਹਾ ਤੇ ਜੇ ਸਾਡੇ ਵੀਰ ਗੁਰਸਿੱਖ ਵੀਰ ਐਨ ਆਰ ਆਈ ਵੀਰ ਵਿਦੇਸ਼ਾਂ ਵਿੱਚ ਜੋ ਬੈਠੇ ਨੇ ਉਹ ਆਪਣੇ ਗੁਰਸਿੱਖ ਵੀਰਾਂ ਦੀ ਮਦਦ ਕਰਨਗੇ ਸਾਡੇ ਜੋ ਵੀਰ ਨੇ ਉਹ ਗੁਰਸਿੱਖ ਰਹਿਣਗੇ ਗੁਰੂ ਦੇ ਨਾਲ ਜੁੜੇ ਰਹਿਣਗੇ ਤੇ ਆਪਣੇ ਧਰਮ ਦੇ ਵਿੱਚ ਪਰਪੱਕ ਰਹਿਣਗੇ ਜੇ ਤੁਹਾਡੀ ਹੁਣ ਕਿ ਸਵਾਸੇ ਵੀ ਨੇ ਜਾਂ ਮਤਲਬ ਇਹਨਾਂ ਵੀਰ ਨੇ ਮਦਦ ਕਰਨੀ ਹੋਵੇ ਤੇ ਕਿਹੜਾ ਐਡਰੈਸ ਹੈ ਤੇ ਕਿਹੜਾ ਜ਼ਿਲ੍ਹਾ ਤੇ ਕਿਹੜਾ ਪਿੰਨ ਕੋਡ ਸਰ ਜੀ ਹਾਂਜੀ ਭਾਈ ਵੀਰਾਂ ਨੂੰ ਬੇਨਤੀ ਕਰਦਾ ਹਾਂ ਕਿ ਮੇਰਾ ਨਾਮ ਬਾਬਾ ਜਗੀਰ ਸਿੰਘ ਭਾਗੋਵਾਲੀ ਤੇ ਪਿੰਡ ਮੇਰਾ ਭਾਗੋਵਾਲ ਤੇ ਜ਼ਿਲ੍ਹਾ ਗੁਰਦਾਸਪੁਰ ਤਹਿਸੀਲ ਬਟਾਲਾ ਫੋਨ ਨੰਬਰ 78159 45320 ਨੰਬਰ ਤੇ ਸੰਪਰਕ ਕਰਕੇ ਤੁਸੀਂ ਸਾਡੇ ਘਰ ਆ ਕੇ ਤੁਸੀਂ ਸਾਡੇ ਘਰ ਦੇ ਹਾਲਾਤ ਵੇਖ ਸਕਦੇ ਨੇ ਤੇ ਸਾਡੀ ਮਦਦ ਕਰ ਸਕਦੇ ਸੋ ਇਹ ਸਾਨੂੰ ਭਗਵਾਨ ਦੇ ਪਪਾ ਹੈਡ ਗ੍ਰਾਂਤੀ ਜਿਹੜੇ ਮੌਜੂਦਾ ਜਿਹੜੇ ਗੁਰਦੌਰ ਦੇ ਵਿੱਚ ਸਵਾਵਾ ਜਿਹੜੀਆਂ ਨਵੇਂ ਚੱਪ ਜਿਹੜੀਆਂ ਨਿਭਾਉ ਰਹੇ ਨੇ ਸੋ ਇਹਨਾਂ ਨੇ ਸਾਰੀਆਂ ਜਿਹੜੀਆਂ ਆਪਣੀ ਮੁਸ਼ਕਲਾਂ ਜਿਹੜੀਆਂ ਨੇ ਮਤਲਬ ਜਿਹੜੀਆਂ بیان ਕੀਤੇ ਆ ਲੈ ਕਿਉਂ ਜਿਹੜੀਆਂ ਨੇ ਸੰਕਤਾਂ ਜਿਹੜੀਆਂ ਸਾਰੀਆਂ ਨੇ ਇੱਧਰ ਮਤਲਬ ਲੋੜਵੰਦ ਨਾ ਹੋਣ ਕਰਕੇ ਜਿਹੜੀਆਂ ਇਹ ਚੀਜ਼ ਆ ਜਿਹੜੀਆਂ ਪਰਵਤ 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 ਜਿਹੜੀਆਂ ਘਟਕਦੀਆਂ ਨੇ ਤੋਂ ਅਨਰ ਵੀ ਇਹਦੇ ਜਾਂ ਸੋਸੇ ਵੀ ਸਸਤਾ ਜਿਹੜੀਆਂ ਇਦਾਂ ਦੇ ਗੁਰੂ ਸਿਕ ਪਰਿਵਾਰਾਂ ਦੀ ਮਦਦ ਕਰਨ ਤਾਂ ਇਦਾਂ ਦੇ ਕੇਸ ਜਿਹੜੇ ਅਖਰ ਹੀ ਬੰਦ ਹੋ ਸਕਦੇ ਨੇ ਮੈਂ ਤੁਹਾਡਾ ਆਪਣਾ ਲਾਪਰੀ ਸੀ ਕਿ ਕੋਸ਼ਿਸ਼